ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਨੂੰ ਇੱਕ ਵੀਡੀਓ ਆਈ, ਸ਼ੀਰਸ਼ਕ ਸੀ "ਰੱਬ ਨਾਲ ਠੱਗੀ ਕਿਵੇਂ ਮਾਰੀ ਜਾਂਦੀ ਹੈ?" ਤੇ ਉਸ ਵਿੱਚ ਵਿਖਾਇਆ ਹੈ ਕਿ ਇੱਕ ਬੰਦਾ ਸਿੱਖ ਰੂਪ ਵਿੱਚ ਗੁਰਦੁਆਰੇ ਦੇ ਹੋਰ ਦੀਵਾਨ ਦੇ ਵਿੱਚ ਆਉਂਦਾ ਹੈ ਤੇ ਉਹ ਇੱਕ ਕੁਝ ਰੱਖਦਾ ਹੈ ਗੋਲਕ ਵਿੱਚ, ਤੇ ਉੱਤੋਂ ਗੋਲਕ ਦੇ ਉੱਤੇ ਪਏ ਨੋਟਾਂ ਦੇ ਵਿੱਚੋਂ ਉਹ ਨੋਟ ਇਕੱਠੇ ਕਰਕੇ ਲੈ ਜਾਂਦਾ ਹੈ। ਵੇਖਣ ਵਾਲੇ ਅਸੀਂ ਕਹਿੰਦੇ ਹਾਂ ਕਿ ਦੇਖੋ, ਰੱਬ ਨਾਲ ਠੱਗੀ ਮਾਰ ਰਿਹਾ ਹੈ, ਪਤਾ ਨਹੀਂ ਕੀ ਰੱਖਿਆ ਹੈ, ਛੋਟਾ ਨੋਟ ਰੱਖਿਆ ਹੈ ਤੇ ਵੱਡੇ ਚੁੱਕ ਕੇ ਲੈ ਗਿਆ ਹੈ, ਇਹ ਰੱਬ ਨਾਲ ਠੱਗੀ ਮਾਰ ਰਿਹਾ ਹੈ। ਨਹੀਂ ਵੀਰੋ ਭੈਣੋ, ਇਹ ਆਪਣੇ ਆਪ ਨਾਲ ਠੱਗੀ ਮਾਰ ਰਿਹਾ ਹੈ। ਜਦੋਂ ਵੀ ਅਸੀਂ ਕੋਈ ਗਲਤ ਕੰਮ ਕਰਦੇ ਹਾਂ ਤਾਂ ਅਸੀਂ ਰੱਬ ਨਾਲ ਠੱਗੀ ਨਹੀਂ ਮਾਰਦੇ, ਅਸੀਂ ਆਪਣੇ ਆਪ ਨਾਲ ਠੱਗੀ ਮਾਰਦੇ ਹਾਂ। ਰੱਬ ਨਾਲ ਠੱਗੀ ਕੌਣ ਮਾਰ ਸਕਦਾ ਹੈ? ਤਾਂ ਅਸੀਂ ਠੱਗੀ ਕਿਉਂ ਮਾਰਦੇ ਹਾਂ? ਅਸੀਂ ਕਿਉਂ ਗੁਨਾਹ ਕਰਦੇ ਹਾਂ? ਇਸ ਗੱਲ ਤੇ ਵਿਚਾਰ ਕਰਨ ਦੀ ਲੋੜ ਹੁੰਦੀ ਹੈ। ਸਾਨੂੰ ਕੋਈ ਸਮੱਸਿਆਵਾਂ ਹੁੰਦੀਆਂ ਹਨ, ਪੈਸੇ ਦੀ ਲੋੜ ਹੁੰਦੀ ਹੈ, ਕਿਤੋਂ ਸਹਾਇਤਾ ਨਹੀਂ ਮਿਲਦੀ, ਅਖੀਰਲਾ ਇਹ ਤਾਂ ਢੰਗ ਹੈਗਾ, ਜਾਓ ਗੁਰੂ ਘਰੋਂ ਇਸ ਤਰ੍ਹਾਂ ਟੈਕਨੀਕ ਨਾਲ ਪੈਸੇ ਚੁੱਕ ਲਿਆਓ ਤਾਂ ਆਪਣੀ ਲੋੜ ਛੋਟੀ ਮੋਟੀ ਪੂਰੀ ਕਰ ਲਓ। ਮੈਂ ਸੁਝਾਅ ਦੇਣਾ ਚਾਹੁੰਦਾ ਹਾਂ ਪ੍ਰਬੰਧਕਾਂ ਨੂੰ ਕਿ ਅਜਿਹੇ ਮਨੁੱਖ ਦੇ ਪਿੱਛੇ ਕੋਈ ਸੇਵਾਦਾਰ ਜਾਂ ਕੋਈ ਹੋਰ ਸਿੰਘ ਮਗਰ ਲਾ ਦਿੱਤਾ ਜਾਵੇ ਕਿ ਉਹ ਦੇਖੇ ਕੀ ਕਰਦਾ ਹੈ, ਕਿੱਥੇ ਜਾਂਦਾ ਹੈ, ਇਸ ਨੇ ਇਹ ਕਾਰਾ ਕਿਉਂ ਕੀਤਾ, ਇਸ ਨੂੰ ਕੀ ਲੋੜ ਹੈ ਪੈ ਗਈ। ਸੱਚਮੁੱਚ ਇਹ ਦੁਖੀ ਹੈ ਤਾਂ ਸਾਨੂੰ ਗੁਰਦੁਆਰਾ ਪ੍ਰਬੰਧਨ ਵੱਲੋਂ ਇਸ ਦੀ ਮਦਦ ਕਰਨੀ ਚਾਹੀਦੀ ਹੈ। ਜਾਂ ਕੋਈ ਵੀ ਸਿੱਖ ਇੰਡੀਵਿਜੂਅਲੀ ਵੀ ਕਰ ਸਕਦਾ ਹੈ। ਉਹਦੀ ਸਮੱਸਿਆ ਦਾ ਹੱਲ ਕਰੀਏ ਤਾਂ ਕਿ ਅੱਗੇ ਤੋਂ ਇਹ ਕੰਮ ਨਾ ਕਰੇ। ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਦੇਖਣ ਵਾਲੇ ਉਸ ਨੂੰ ਕਿਤਨਾ ਕੁ ਮਨ 'ਚ ਕੋਸ ਰਹੇ ਹੋਣਗੇ, ਬੁਰਾ ਭਲਾ ਕਹਿ ਰਹੇ ਹੋਣਗੇ, ਇਹ ਚੰਗੀ ਗੱਲ ਨਹੀਂ। ਜੋ ਬੀਜਿਆ ਹੈ ਉਸ ਨੂੰ ਕੱਟਣਾ ਹੈ, ਉਸ ਦਾ ਫਲ ਤਾਂ ਉਸ ਨੂੰ ਭੁਗਤਣਾ ਹੀ ਪੈਣਾ ਹੈ।
ਜੇਹਾ ਬੀਜੈ ਸੋ ਲੁਣੈ।
ਕਰਮਾ ਸੰਦੜਾ ਖੇਤ।
ਰੱਬ ਦਾ ਕਰਮ ਫਲ ਜੋ ਬਣਾਇਆ ਹੈ, ਅਸੀਂ ਸਭ ਨੇ ਆਪਣੇ ਕਰਮਾਂ ਦਾ ਫਲ ਭੁਗਤਣਾ ਹੁੰਦਾ ਹੈ। ਚੰਗੇ ਕਰਦੇ ਹਾਂ ਤਾਂ ਸਾਨੂੰ ਚੰਗੇ ਫਲ ਮਿਲਦੇ ਹਨ, ਸੁੱਖ ਮਿਲਦੇ ਹਨ। ਬੁਰਾ ਕਰਦੇ ਹਾਂ ਤਾਂ ਸਾਨੂੰ ਬੁਰਾ ਦੁੱਖ ਮਿਲਦਾ ਹੈ। ਪਰ ਵੀਰੋ, ਭੈਣੋ, ਆਪਾਂ ਸੋਚੀਏ, ਇਹ ਵੀ ਇੱਕ ਸਾਡਾ ਸਮਾਜ ਦਾ ਬੰਦਾ ਹੈ, ਦੁਖੀ ਹੈ, ਤੇ ਇਸ ਦੇ ਪਿੱਛੇ ਅਸੀਂ ਇਸ ਦੀ ਕੀ ਲੋੜਵੰਦ ਦੀ ਮਦਦ ਕਰ ਸਕਦੇ ਹਾਂ। ਇਸੇ ਤਰ੍ਹਾਂ ਹੋਰ ਕਈ ਕੇਸਿਸ ਵਿੱਚ ਵੀ ਹੁੰਦਾ ਹੈ, ਸਾਨੂੰ ਉੱਥੇ ਵਿਚਾਰਨ ਦੀ ਲੋੜ ਹੈ। ਇੱਕ ਮੈਂ ਹੋਰ ਵੀ ਸੁਝਾਅ ਦਿੰਦਾ, ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਬੇਅਦਬੀ ਹੁੰਦੀ ਹੈ, ਵਰਕੇ ਪਾੜੇ ਜਾਂਦੇ ਹਨ। ਪਕੜਿਆ ਜਾਣ 'ਤੇ ਬੰਦਾ ਇਹ ਕਿਹਾ ਜਾਂਦਾ ਹੈ ਉਹਦੇ ਘਰ ਵਾਲੇ ਕਿ ਤਾਂ ਮਾਨਸਿਕ ਰੋਗੀ ਹੈ ਤੇ ਆਪਣੀ ਸੁੱਧ ਬੁੱਧ ਵਿੱਚ ਨਹੀਂ ਹੈਗਾ। ਪਰ ਉਸ ਨੂੰ ਕੀ ਗੁਰੂ ਗ੍ਰੰਥ ਸਾਹਿਬ ਦੇ ਵਰਕੇ ਹੀ ਪਾੜਨੇ ਹੁੰਦੇ ਹਨ? ਨਹੀਂ, ਇਹਦੇ ਪਿੱਛੇ ਕੋਈ ਸਾਜ਼ਿਸ਼ ਚੱਲ ਰਹੀ ਹੈ ਜਿਹੜੀ ਅਜੇ ਤੱਕ ਪਕੜੀ ਨਹੀਂ ਗਈ। ਅਸੀਂ ਡੰਡੇ ਮਾਰ ਕੇ ਉਸ ਨੂੰ ਪੁਲਿਸ ਤੋਂ ਸਜ਼ਾ ਕਰਵਾ ਕੇ ਕੁਝ ਨਹੀਂ ਪ੍ਰਾਪਤ ਕਰ ਸਕੇ। ਇੱਥੇ ਮੇਰਾ ਸੁਝਾਅ ਇਹ ਹੈ ਕਿ ਇਸੇ ਤਰ੍ਹਾਂ ਹੀ ਉਸ ਬੰਦੇ ਦੇ ਨਾਲ ਵੀ ਪਿਆਰ ਨਾਲ, ਨਰਮੀ ਨਾਲ, ਇਕੱਲਿਆਂ ਵੱਖਰੇ ਬੈਠ ਕੇ ਉਸ ਨੂੰ ਟਟੋਲਿਆ ਜਾਵੇ, ਉਸ ਦੇ ਪਰਿਵਾਰ ਵਾਲਿਆਂ ਨਾਲ ਗੱਲ ਕਰਕੇ ਕਿ ਭਈ ਇਹ ਕਿਉਂ ਕੀਤਾ, ਕੀ ਲੋੜ ਪਈ ਤੁਹਾਨੂੰ, ਅਸੀਂ ਤੁਹਾਡੀ ਲੋੜ ਪੂਰੀ ਕਰਦੇ ਹਾਂ, ਇਹ ਕੰਮ ਨਹੀਂ ਕਰਨਾ ਚਾਹੀਦਾ, ਤੇ ਸਾਨੂੰ ਦੱਸੋ ਕਿ ਕਿਸ ਨੇ ਤੁਹਾਨੂੰ ਉਕਸਾਇਆ ਹੈ। ਸਾਨੂੰ ਤਹਿ ਤੱਕ ਪਹੁੰਚਣਾ ਚਾਹੀਦਾ ਹੈ ਤਾਂ ਕਿ ਇਸ ਬੇਅਦਬੀਆਂ ਦਾ ਸਿਲਸਿਲਾ ਰੋਕਿਆ ਜਾਵੇ। ਮਾਰ ਕੁੱਟ ਕੇ ਪੁਲਿਸ ਨੂੰ ਅਸੀਂ ਪਕੜਵਾ ਦਿੰਦੇ ਹਾਂ, ਫਰਜ਼ ਪੂਰਾ ਤਾਂ ਕਰ ਲੈਂਦੇ ਹਾਂ, ਸਜ਼ਾ ਵੀ ਉਸ ਨੂੰ ਥੋੜ੍ਹੀ ਬਹੁਤੀ ਮਿਲ ਜਾਂਦੀ ਹੈਗੀ, ਪਰ ਸਮੱਸਿਆ ਉੱਥੇ ਦੀ ਉੱਥੇ ਹੀ ਖੜ੍ਹੀ ਹੋਈ ਹੈ, ਅਜੇ ਤੱਕ ਕੋਈ ਹੱਲ ਨਹੀਂ ਨਿਕਲਿਆ। ਇਸ ਦੇ ਉੱਤੇ ਡੂੰਘੀ ਵਿਚਾਰ ਕਰਨ ਦੀ ਲੋੜ ਹੈ। ਨਰਮੀ ਨਾਲ, ਪਿਆਰ ਨਾਲ ਇਸ ਦਾ ਕੋਈ ਰਸਤਾ ਨਿਕਲ ਸਕਦਾ ਹੈ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।